ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਕਰੋੜਾਂ ਰੁਪਏ ਦੀ ਠੱਗੀ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਪੂਰੇ ਮਾਮਲੇ ਦੇ ਨਾਲ ਕਿ ਆਖਿਰ ਮਾਜਰਾ ਹੈ ਕੀ। ਦਰਅਸਲ ਪੁਲਿਸ ਵੱਲੋਂ ਕਾਬੂ ਕੀਤੇ ਇਹ ਦੋਵੇਂ ਦੋਸ਼ੀ ਸ਼ੇਅਰ ਮਾਰਕੀਟ ਵਿੱਚ ਇਨਵੈਸਟ ਕਰਵਾਉਣ ਦੇ ਨਾਂ ਤੇ ਲੋਕਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਕਰਦੇ ਸਨ। ਇਹਨਾਂ ਵੱਲੋਂ ਇੱਕ ਕਰੋੜ ਅਠਾਈ ਲੱਖ ਛਿਆਲੀ ਹਜ਼ਾਰ ਅੱਠ ਸੌ ਰੁਪਏ ਦੀ ਠੱਗੀ ਕੀਤੀ ਗਈ ਹੈ। Cyber Crime Investigation Unit Sangrur ਵੱਲੋਂ ਬ੍ਰਿਜ ਮੋਹਨ ਭੰਡਾਰੀ ਪੁੱਤਰ ਕ੍ਰਿਸ਼ਨ ਗੋਪਾਲ ਭੰਡਾਰੀ ਵਾਸੀ ਧੂਰੀ ਨਾਲ ਕੀਤੀ ਠੱਗੀ ਦੀ ਸ਼ਿਕਾਇਤ ਤੇ ਕਾਰਵਾਈ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਵਧੇਰੇ ਜਾਣਕਾਰੀ ਦਿੰਦਿਆਂ ਐਸਪੀਡੀ ਪਲਵਿੰਦਰ ਸਿੰਘ ਚੀਮਾ ਨੇ ਜਿੱਥੇ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਦੱਸਿਆ ਕਿ ਇਹ ਦੋਵੇਂ ਦੋਸ਼ੀ ਛੱਤੀਸਗੜ੍ਹ ਦੇ ਰਹਿਣ ਵਾਲੇ ਨੇ।
ਜੀ ਸਰ।
ਅ, ਇੱਕ ਅ, ਬ੍ਰਿਜ ਮੋਹਨ ਭੰਡਾਰੀ, ਜੋ ਕਿ ਅਰਾਊਂਡ ਪਚਵੰਜਾ ਇਅਰਸ ਓਲਡ ਨੇ, ਸਿਟੀ ਧੂਰੀ ਦੇ ਰਹਿਣ ਵਾਲੇ ਨੇ, ਉਹਨਾਂ ਨੇ ਕੰਪਲੇਂਟ ਦਿੱਤੀ ਕਿ ਸੱਤ ਅੱਠ ਮਹੀਨੇ ਤੋਂ ਵੱਖ-ਵੱਖ ਕੰਪਨੀਆਂ 'ਚ ਇਨਵੈਸਟ ਤੇ ਸ਼ੇਅਰ ਦੇ ਵਿੱਚ ਪੈਸੇ ਇਨਵੈਸਟ ਕਰਨ ਲਈ ਕੋਈ ਬੰਦੇ ਨੇ ਟਾਈ ਅਪ ਕੀਤਾ। ਉਹਦੇ ਨਾਲ ਉਹਨਾਂ ਨੇ ਇਹਨਾਂ ਇਸ ਪੀਰੀਅਡ ਦੌਰਾਨ ਇੱਕ ਕਰੋੜ ਅਠਾਈ ਲੱਖ ਦੇ ਕਰੀਬ ਉਹਨਾਂ ਨੇ ਪੈਸਾ ਜਿਹੜਾ ਆਪਣੇ ਫੰਡਸ ਨੇ ਟ੍ਰਾਂਸਫਰ ਕੀਤੇ। ਔਰ ਜਦੋਂ ਵੀ ਇਹ ਡਾਇਰੈਕਟ ਲਿੰਕ ਭਾਲਦੇ ਸੀ ਆਪਣਾ ਕਿ ਸਾਨੂੰ ਡਾਇਰੈਕਟ ਲਿੰਕ ਦਿਓ ਜਦ- ਔਰ ਸਾਨੂੰ ਐਕਸੈਸ ਦਿਓ ਕੰਟਰੋਲ, ਤਾਂ ਜੋ ਸਾਡੇ ਅਸੀਂ ਕਿਹੜੇ ਸ਼ੇਅਰਸ ਲਏ ਨੇ ਔਰ ਕਿਹੜੇ ਕਿਹੜੇ ਕੰਪਨੀ 'ਚ ਪੈਸੇ ਇਨਵੈਸਟ ਕੀਤੇ ਨੇ, ਤਾਂ ਇਹ ਬੰਦਾ ਅੱਗੇ ਸਕਰੀਨਸ਼ਾਟਸ ਭੇਜ ਦਿੰਦਾ ਸੀਗਾ ਉਸ ਚੀਜ਼ ਦੇ। ਜਦੋਂ ਉਹਨਾਂ ਨੇ ਕ੍ਰਾਸ ਚੈੱਕ ਕੀਤਾ, ਉਹਨੂੰ ਪਤਾ ਲੱਗਿਆ ਵੀ ਉਹਨਾਂ ਨਾਲ ਜਿਹੜਾ ਚੀਟਿੰਗ ਹੋ ਗਈ ਹੈ। ਉਹਨਾਂ ਨੇ ਕੰਪਲੇਂਟ ਦਿੱਤੀ, ਐਫ ਆਈ ਆਰ ਦਰਜ ਕਰ ਲਈ ਅਸੀਂ। ਐਫ ਆਈ ਆਰ ਦਰਜ ਕਰਕੇ ਨਾਲ ਦੀ ਨਾਲ ਇੱਕ ਟੀਮ ਭੇਜੀ ਗਈ। ਸਾਈਬਰ ਜਿਹੜੇ ਸੈੱਲ ਦੇ ਇੰਚਾਰਜ ਨੇ ਸਾਡੇ ਇੰਸਪੈਕਟਰ ਹਰਜੀਤ ਕੌਰ, ਉਹਨਾਂ ਦੇ ਨਾਲ ਅ, ਪ੍ਰਿਤਪਾਲ ਲੜਕਾ, ਇਹ ਸਾਰੇ ਗਏ। ਇਹਨਾਂ ਨੇ ਜਾ ਕੇ ਉੱਥੇ ਅ, ਜਿਹੜਾ ਮੇਨ ਅਕਿਊਜ਼ਡ ਹੈ, ਉਹ ਇਹਨਾਂ ਨੇ ਰਾਉਂਡ ਅਪ ਕੀਤਾ। ਛੱਤੀਸਗੜ੍ਹ ਦਾ ਜਿਹੜਾ ਸ਼ਹਿਰ ਹੈ ਰਾਏਪੁਰ, ਉੱਥੇ ਜਾ ਕੇ ਆਕਾਸ਼ ਬਜਾਜ ਜਿਹੜਾ ਉਹ ਰਾਉਂਡ ਅਪ ਕੀਤਾ ਗਿਆ, ਉਹਦੇ ਤੋਂ ਪੁੱਛਗਿੱਛ ਕੀਤੀ ਗਈ। ਫਿਰ ਸੈਕੰਡ ਅਕਿਊਜ਼ਡ ਤਰੁਣ ਸਾਹਮਣੇ ਆ ਗਿਆ ਔਰ ਤਰੁਣ ਨੂੰ ਵੀ ਉੱਥੇ ਜਾ ਕੇ ਰਾਉਂਡ ਅਪ ਕੀਤਾ ਗਿਆ, ਬਕਾਇਦਾ ਅਰੈਸਟ ਕਰਕੇ ਕੋਰਟ 'ਚ ਪ੍ਰੋਡਿਊਸ ਕੀਤਾ। ਔਰ ਨਾਲੇ ਹੀ ਜਿਹੜੇ ਉਹ ਬੰਦੇ ਨਾਲ ਇੱਕ ਲੱਖ ਇੱਕ ਕਰੋੜ ਅਠਾਈ ਲੱਖ ਦੀ ਠੱਗੀ ਹੋਈ ਹੈ, ਉਹਦੇ ਚੋਂ ਤੀਹ ਲੱਖ ਰੁਪਇਆ ਉਹਦਾ ਟ੍ਰਾਂਸਫਰ ਕਰਕੇ ਰਿਕਵਰ ਕਰਾ ਲਿਆ ਗਿਆ ਔਰ ਜਿਹੜੇ ਬਾਕੀ ਰਿਕਵਰੀ ਔਰ ਬਾਕੀ ਅਕਿਊਜ਼ਡ ਨੇ, ਉਹਨਾਂ ਤੇ ਕੰਮ ਚੱਲ ਰਿਹਾ ਔਰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਬਾਕੀ ਅਕਿਊਜ਼ਡ ਔਰ ਜਿਹੜੇ ਪੈਸੇ ਨੇ ਇਹਨਾਂ ਦੇ ਰਿਕਵਰ ਕਰਾਏ ਜਾਣਗੇ।
ਸਰ।
ਕੀ ਲੱਗਦਾ ਇਹ ਪ- ਪੁਰਾਣਾ ਇਹਨਾਂ ਦੇ ਕੋਈ ਕਰੇ ਜਾਂਦਾ ਕੇਸ?
ਇਹਨਾਂ ਦੋ ਬੰ- ਦੋ ਨੇ, ਦੋਵੇਂ ਅਨਮੈਰਿਡ ਨੇ, ਇੱਕ ਛੱਬੀ ਸਾਲ ਦਾ, ਇੱਕ ਪੱਚੀ ਸਾਲ ਦਾ। ਇੱਕ ਬੀਕਾਮ ਦਾ ਡ੍ਰੌਪ ਆਊਟ ਆ ਔਰ ਇੱਕ ਨੇ ਬੀਕਾਮ ਪਾਸ ਆਊਟ ਹੈ। ਇਹਦੋਂ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਸਾਹਮਣੇ ਨਹੀਂ ਆਇਆ। ਔਰ ਇਹ ਜੋ ਪਤਾ ਲੱਗਿਆ ਕਿ ਪਹਿਲਾਂ ਇੱਕ ਇਹਨਾਂ ਚ ਇੱਕ ਮੁੰਡੇ ਜਿਹਨੇ ਟੱਚ ਕੀਤਾ ਸੀਗਾ, ਉਹ ਪਹਿਲਾਂ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰਦਾ ਸੀ, ਬਟ ਉਦੋਂ ਬਾਅਦ ਉਹ ਗਲਤ ਪ੍ਰੈਕਟਿਸ 'ਚ ਪੈ ਕੇ ਤੇ ਜਿਹੜੇ ਸੱਟੇ ਨੇ ਔਰ ਕ੍ਰਿਕਟ ਦੀਆਂ ਵਿੱਚ ਪੈਸੇ ਇਨਵੈਸਟ ਕਰਨੇ, ਉਹਦੇ ਵਿੱਚ ਵੀ ਇਨਵੈਸਟ ਕਰਨ ਲੱਗ ਗਿਆ ਸੀ ਉਹ। ਫਿਰ ਉਹਨੂੰ ਜਦੋਂ ਲਾਸਸ ਹੋਣੇ ਸ਼ੁਰੂ ਹੋ ਗਏ, ਤਾਂ ਫਿਰ ਉਹ ਆਕਾਸ਼ ਔਰ ਜਿਹੜਾ ਤਰੁਣ ਹੈ, ਇਹਨਾਂ ਨੇ ਰਲ ਕੇ ਤੇ ਜਿਹੜੇ ਆ ਜਿਹੜੇ ਫੇਕ ਸਕਰੀਨਸ਼ਾਟਸ ਨੇ ਉਹ ਤਿਆਰ ਕੀਤੇ। ਇਹਨਾਂ ਨਾਲ ਕੰਟੀਨਿਊ ਰੱਖਿਆ ਕਿ ਤੁਹਾਡੇ ਪੈਸੇ ਵੱਧ ਰਹੇ ਨੇ ਔਰ they are in safe hand, but ਜਿਹੜੇ ਪੈਸੇ ਨੇ ਇਹਨਾਂ ਨੇ ਜਿਹੜੇ ਸੱਟੇ ਔਰ ਬਾਕੀ ਚੀਜ਼ਾਂ 'ਚ ਖਰਾਬ ਕੀਤੇ। ਕੁਝ ਪੈਸੇ ਰਿਕਵਰ ਹੋ ਗਏ ਨੇ, ਐਫ ਆਈ ਆਰ ਦਰਜ ਹੋ ਗਈ ਹੈ। ਜਿਹੜੇ ਬਾਕੀ ਪਿੱਛੇ ਇੱਕ ਅੱਧਾ ਮੈਂਬਰ ਰਹਿ ਗਿਆ, ਕਿਉਂਕਿ ਮੇਨ ਦੋਵੇਂ ਬੰਦੇ ਤਾਂ ਫੜੇ ਗਏ ਨੇ ਜਿਨ੍ਹਾਂ ਦੇ ਡਾਇਰੈਕਟ ਅਕਾਊਂਟ 'ਚ ਪੈਸੇ ਗਏ ਨੇ ਜਾਂ ਜ- ਜਿਹੜਾ ਅੱਗੇ ਟ੍ਰਾਂਸਫਰ ਹੋਏ ਨੇ, ਬਾਕੀ ਜਿਹੜੇ ਸਪੋਰਟਿੰਗ ਜਿਹੜੇ ਹੈਗੇ ਨੇ ਉਹ ਵੀ ਫੜ ਲਾਂਗੇ ਸਰ।
ਠੀਕ ਠੀਕ।
ਇਹਦੇ ਨਾਲ ਕਿੰਨੇ ਦਿਨ ਮਿਲੇ?